ਹੁਣ ਟਾਈਟਲ ਪੜ੍ਹ ਚੁੱਕੇ ਹੋ ਕਿ ਇਸ ਥਾਂ ਤੇ ਦਰਿਆ ਸਤਲੁਜ ਨੇ ਲਾਇਆ ਹੈ ਵੱਡਾ ਖੋਰਾ, ਤੇ ਇਸ ਵਿੱਚ ਕੋਈ ਦੋ ਰਾਵਾਂ ਨਹੀਂ ਹੈ। ਦਰਿਆ ਸਤਲੁਜ ਤੇ ਅਸੀਂ ਮੌਜੂਦ ਹਾਂ ਔਰ ਇਸ ਜਗ੍ਹਾ ਤੇ ਜੋ ਦਰਿਆ ਸਤਲੁਜ ਦਾ ਪੁਲ ਹੈ, ਚੜ੍ਹਦੇ ਵਾਲੇ ਪਾਸੇ ਦੀ ਤਸਵੀਰ ਹੈ। ਇੱਕ ਵੱਡਾ ਇੱਥੇ ਪਪੂਲਰ ਸਫੈਦਾ ਡਿੱਗਿਆ ਹੋਇਆ ਹੈ, ਵੱਡਾ ਖੋਰਾ ਲੱਗਿਆ ਹੋਇਆ। ਤਾਂ ਇਸ ਥਾਂ ਤੇ ਹੁਣ ਪਾਣੀ ਦਰਿਆ ਦਾ, ਸਤਲੁਜ ਦਾ ਪਾਣੀ ਵੀ ਵਧਣਾ ਸ਼ੁਰੂ ਹੋ ਚੁੱਕਿਆ ਹੈ। ਤਾਂ ਤਕਰੀਬਨ 2 ਫੁੱਟ ਪਾਣੀ ਘਟਿਆ ਸੀ, ਤਾਂ ਹੁਣ ਪੌਣਾ ਕੁ ਫੁੱਟ ਪਾਣੀ ਫਿਰ ਵੱਧ ਚੁੱਕਿਆ ਹੈ। ਦੁਖੀ ਕਰਨ ਵਾਲੀ ਤਸਵੀਰ ਦਰਿਆ ਸਤਲੁਜ ਦੀ। ਜਿੰਨੀ ਕੁ ਕਿਸਾਨਾਂ ਨੂੰ, ਆਮ ਜਨਤਾ ਨੂੰ ਰਾਹਤ ਮਿਲਦੀ ਹੈ, ਤਾਂ ਉਨਾ ਕੁ ਪਾਣੀ ਵੱਧ ਜਾਂਦਾ ਹੈ। ਤਾਂ ਇਹ ਸ਼ਾਮ ਦੀ ਤਸਵੀਰ ਹੈ, ਹਨੇਰੇ ਦੀ ਤਸਵੀਰ ਹੈ, ਥੋੜ੍ਹੀ ਧੁੰਦਲੀ ਦਿਖਾਈ ਜ਼ਰੂਰ ਦੇਵੇਗੀ, ਪਰ ਤੁਸੀਂ ਮੇਰੀ ਆਵਾਜ਼ ਸਾਰੇ ਸੁਣ ਪਾ ਰਹੇ ਹੋਵੋਗੇ। ਤਾਂ ਇਹ ਅਪਡੇਟ ਤੁਹਾਡੇ ਤੱਕ ਪਹੁੰਚਾਉਣੀ ਲਾਜ਼ਮੀ ਸੀ। ਇਸ ਜਗ੍ਹਾ ਤੇ ਅਸੀਂ ਖੜ੍ਹੇ ਹਾਂ, ਇਸ ਥਾਂ ਤੇ ਦਰਿਆ ਸਤਲੁਜ ਨੇ ਵੱਡਾ ਖੋਰਾ ਲਾਇਆ ਹੋਇਆ, ਇੱਕ ਵੱਡਾ ਸਫੈਦਾ ਵਿੱਚ ਡਿੱਗਿਆ। ਇਹ ਸਫੈਦਾ ਤੁਸੀਂ ਦੇਖ ਸਕਦੇ ਹੋ, ਥੋੜ੍ਹਾ ਧੁੰਦਲਾ ਦਿਖਾਈ ਦੇਗਾ, ਪਰ ਇਸ ਥਾਂ ਤੇ ਵੱਡਾ ਖੋਰਾ ਲੱਗਿਆ ਹੋਇਆ। ਔਰ ਦੂਜੇ ਪਾਸੇ ਹੁਣ ਦਰਿਆ ਸਤਲੁਜ ਨੇ ਇੱਕ ਵਾਰ ਫਿਰ ਪਾਣੀ ਨੇ ਸਪੀਡ ਫੜ ਲਈ ਹੈ। ਲਾਈਵ ਕੋਈ ਜ਼ਿਆਦਾ ਵੱਡਾ ਨਹੀਂ ਕਰਾਂਗੇ, ਸਿਰਫ ਜਾਣਕਾਰੀ ਪਹੁੰਚਾਉਣੀ ਸੀ। ਇਸ ਤੋਂ ਬਾਅਦ ਅੱਜ ਦੇ ਦਿਨ ਦਾ, ਸਾਰੇ ਦਿਨ ਦਾ ਜੋ ਲੇਖਾ ਜੋਖਾ ਲੈ ਕੇ ਰਿਪੋਰਟ ਮੈਂ ਹਾਜ਼ਰ ਹੋਵਾਂਗਾ ਇਸੇ ਚੈਨਲ ਤੇ, ਉਹ ਵੀ ਤੁਸੀਂ ਦੇਖ ਲਿਓ। ਪਰ ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਸੀ, ਜਿੰਨੀਆਂ ਵੀ ਦਰਿਆ ਦੇ ਅੰਦਰ ਟਿੱਬੀਆਂ ਸੀ, ਉਹ ਸਾਰੀਆਂ ਹੁਣ ਢੱਕੀਆਂ ਜਾ ਚੁੱਕੀ ਹੈ। 1.75 ਫੁੱਟ ਪਾਣੀ ਘਟਿਆ ਸੀ, ਪਰ ਹੁਣ ਪਾਣੀ ਫਿਰ ਵੱਧ ਚੁੱਕਿਆ ਦਰਿਆ ਸਤਲੁਜ ਦਾ। ਤਕਰੀਬਨ ਤਕਰੀਬਨ ਆਪਾਂ ਗੱਲ ਕਰੀਏ ਤਾਂ 1.25 ਫੁੱਟ ਪਾਣੀ ਵੱਧ ਚੁੱਕਿਆ ਹੈ। ਤਾਂ ਪਹਿਲਾਂ ਵਾਲੇ ਪਾਣੀ ਦੇ ਕੋਈ ਫਾਸਲੇ ਦੀ ਗੱਲ ਕਰੀਏ ਤਾਂ ਅੱਧੇ ਫੁੱਟ ਤੋਂ ਥੋੜ੍ਹਾ ਜਿਹਾ ਜ਼ਿਆਦਾ ਫਾਸਲਾ ਰਹਿ ਚੁੱਕਿਆ ਹੈ। ਬਾਕੀ ਹੁਣ ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ, ਫਿਰ ਵੱਧ ਚੁੱਕਿਆ ਹੈ। ਤਾਂ ਅੱਜ ਬਾਰਿਸ਼ ਬਹੁਤ ਜ਼ਿਆਦਾ ਹੋਈ ਹੈ, ਉਸ ਬਾਰਿਸ਼ ਦਾ ਅਸਰ ਵੀ ਦੇਖਣ ਨੂੰ ਹੋ ਸਕਦਾ ਮਿਲਿਆ। ਤਾਂ ਦਰਿਆ ਸਤਲੁਜ ਦਾ ਜਲ ਪੱਧਰ ਇੱਕ ਵਾਰ ਤੋਂ ਹੁਣ ਫੇਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਸ਼ਾਮ ਦਾ ਟਾਈਮ ਦੀਆਂ। ਤਕਰੀਬਨ ਟਾਈਮ ਜੋ ਹੋ ਚੁੱਕਿਆ ਇਸ ਟਾਈਮ 7:16 ਦੀ ਇਹ ਸ਼ਾਮ ਦੀ ਅਪਡੇਟ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਇੱਕ ਵਾਰ ਤੋਂ ਫੇਰ ਵਧਣਾ ਸ਼ੁਰੂ ਹੋ ਚੁੱਕਿਆ ਹੈ। 2 ਫੁੱਟ ਪਾਣੀ ਘਟਿਆ ਔਰ ਹੁਣ ਫਿਰ 1 ਫੁੱਟ ਤੋਂ ਜ਼ਿਆਦਾ ਪਾਣੀ ਵੱਧ ਚੁੱਕਿਆ ਹੈ। ਤਾਂ ਬਹੁਤ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ। ਪਲ ਪਲ ਦੀ ਅਪਡੇਟ ਘੰਟੇ ਘੰਟੇ ਬਾਅਦ ਤੁਹਾਨੂੰ ਅਸੀਂ ਦੇ ਰਹੇ ਹਾਂ। ਤਾਂ ਹੁਣ ਤਕਰੀਬਨ ਜੋ ਇਹ 7 ਵੱਜ ਕੇ ਟਾਈਮ ਹੋ ਚੁੱਕਿਆ ਹੈ, 7:17।
ਤਾਂ 7:17 ਦੀ ਅਪਡੇਟ ਹੈ ਕਿ ਦਰਿਆ ਸਤਲੁਜ ਦਾ ਜਲ ਪੱਧਰ ਸੀ ਜੋ ਫੇਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਬਾਰਿਸ਼ ਸਾਰਾ ਦਿਨ ਪਈ ਹੈ, ਉਸ ਦਾ ਵੀ ਅਸਰ ਹੈ ਤੇ ਦੂਜੇ ਪਾਸੇ ਭਾਖੜਾ ਨੇ ਜੋ ਐਡਵਾਈਜ਼ਰੀ ਜਾਰੀ ਕੀਤੀ ਸੀ ਕਿ ਦਰਿਆ ਸਤਲੁਜ ਦੇ ਵਿੱਚ ਪਾਣੀ ਦਾ ਕਿੰਨਾ ਟਾਈਮ ਜਲ ਪੱਧਰ ਘਟਦਾ ਨਹੀਂ, ਉਹ ਰੁਕ ਰੁਕ ਕੇ ਛੱਡਿਆ ਜਾਵੇਗਾ। ਤਾਂ ਫਿਰ ਉਹੀ ਗੱਲ ਸਾਬਤ ਹੋਈ ਹੈ ਕਿ ਇਹ ਸਵੇਰੇ ਪਾਣੀ ਤਕਰੀਬਨ 8 ਵਜੇ ਤੱਕ ਕਾਫੀ ਜ਼ਿਆਦਾ ਵੱਧ ਚੁੱਕਿਆ ਹੋਵੇਗਾ। ਪਾਣੀ ਦੀ ਸਪੀਡ ਹੁਣ ਬਹੁਤ ਤੇਜ਼ ਹੋ ਚੁੱਕੀ ਹੈ ਔਰ ਲੋਹੀਆਂ ਏਰੀਏ ਦੇ ਨਾਲ ਸਾਡੇ ਵੀਰ ਜੁੜੇ ਹੈ, ਉਸ ਏਰੀਏ ਤੱਕ ਪਾਣੀ ਤਕਰੀਬਨ 2 ਵਜੇ ਤੱਕ ਪਹੁੰਚ ਚੁੱਕਿਆ ਹੋਵੇਗਾ। ਫਾਜ਼ਿਲਕਾ, ਫਿਰੋਜ਼ਪੁਰ, ਜਲਾਲਾਬਾਦ ਦਾ ਜੋ ਏਰੀਆ ਹੈ, ਉੱਥੇ ਵੀ ਪਾਣੀ ਵਧੇਗਾ ਤਾਂ ਉੱਥੇ ਕੱਲ੍ਹ ਸ਼ਾਮ ਤੱਕ ਪਾਣੀ ਜਿੰਨਾ ਹੁਣ ਚੱਲ ਰਿਹਾ ਹੈ ਉਸ ਤੋਂ ਕਾਫੀ ਜ਼ਿਆਦਾ ਵੱਧ ਚੁੱਕਿਆ ਹੋਵੇਗਾ। ਤਾਂ ਜਿੰਨੇ ਵੀ ਸਰਹੱਦੀ ਇਲਾਕੇ ਹੈ ਉੱਥੇ ਕੱਲ੍ਹ ਸ਼ਾਮ ਨੂੰ ਤਕਰੀਬਨ 5-6 ਵਜੇ ਤੱਕ ਪਾਣੀ ਵੱਧ ਚੁੱਕਿਆ ਹੋਵੇਗਾ। ਲੋਹੀਆਂ ਏਰੀਏ ਦੇ ਵਿੱਚ ਕੱਲ੍ਹ 2 ਵਜੇ ਤੋਂ ਬਾਅਦ ਪਾਣੀ ਵਧੇਗਾ। ਇਹ ਵੀ ਤਾਂ ਆਪਣੇ ਆਪ 'ਚ ਇੱਕ ਤੁਹਾਨੂੰ ਅਸੀਂ ਵੱਡੀ ਜਾਣਕਾਰੀ ਦੇ ਰਹੇ ਹਾਂ। ਤੇ ਸਵੇਰੇ 8 ਵਜੇ ਤੱਕ ਜਿਸ ਜਗ੍ਹਾ 'ਤੇ ਅਸੀਂ ਖੜ੍ਹੇ ਹਾਂ, ਇੱਥੇ ਵੀ ਪਾਣੀ ਬਹੁਤ ਜ਼ਿਆਦਾ ਵੱਧ ਚੁੱਕਿਆ ਹੋਵੇਗਾ, ਜੋ ਇੱਕ ਵੱਡੀ ਜਾਣਕਾਰੀ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਦੂਜੇ ਪਾਸੇ ਮੈਂ ਫਿਰ ਜ਼ਿਕਰ ਲੋਹੀਆਂ ਏਰੀਏ ਦਾ ਕਰ ਰਿਹਾ, ਸ਼ਾਮ ਦੀਆਂ ਤਸਵੀਰਾਂ ਨੇ ਇਹ। ਤਾਂ ਲੋਹੀਆਂ ਏਰੀਏ ਦੇ ਵਿੱਚ ਤਕਰੀਬਨ ਤਕਰੀਬਨ 2 ਵਜੇ ਤੱਕ ਪਾਣੀ ਵੱਧ ਚੁੱਕਿਆ ਹੋਵੇਗਾ, ਕਿਉਂਕਿ ਦਰਿਆ ਸਤਲੁਜ ਦੇ ਵਿੱਚ ਜਲ ਪੱਧਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਤਾਂ ਲੋਹੀਆਂ ਏਰੀਏ ਦੇ ਵਿੱਚ ਤਕਰੀਬਨ 2 ਵਜੇ ਤੱਕ ਪਾਣੀ ਸਤਲੁਜ ਦਾ ਕਾਫੀ ਜ਼ਿਆਦਾ ਵੱਧ ਚੁੱਕਿਆ ਹੋਵੇਗਾ, ਜਿਹੜਾ ਕਿ 3 ਫੁੱਟ ਬੰਨਾਂ ਦੇ ਪਾਣੀ ਨਾਲ ਲੱਗਿਆ ਸੀ, ਤਕਰੀਬਨ ਪੌਣਾ ਪੌਣਾ ਫੁੱਟ ਪਾਣੀ ਹੋਰ ਉੱਥੇ ਵਧਿਆ ਹੋਵੇਗਾ। ਸ਼ਾਮ ਤੱਕ ਫਿਰ ਉੱਥੇ ਅੱਧਾ ਫੁੱਟ ਪਾਣੀ ਹੋਰ ਵਧੇਗਾ, ਜੋ ਸਾਨੂੰ ਪ੍ਰੋਪਰ ਸਹੀ ਜਾਣਕਾਰੀ ਹੈ। ਅੱਗੇ ਫਿਰੋਜ਼ਪੁਰ, ਫਾਜ਼ਿਲਕਾ ਦਾ ਜੋ ਇਲਾਕਾ ਏਰੀਆ, ਸ਼ਾਮ ਨੂੰ 6 ਤੋਂ 7 ਵਜੇ ਤੱਕ ਪਾਣੀ ਉੱਥੇ ਵੀ ਵੱਧ ਚੁੱਕਿਆ ਹੋਵੇਗਾ। ਤੇ ਆਪਣੇ ਆਪ 'ਚ ਵੱਡੀ ਅਪਡੇਟ ਤੁਹਾਡੇ ਨਾਲ ਇੱਕ ਵਾਰ ਫਿਰ ਸਾਂਝੀ ਕਰ ਦੇਵਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਇੱਕ ਵਾਰ ਤੇ ਫੇਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਚਲੋ ਜੀ।